ਜੇਕਰ ਤੁਹਾਡੇ ਘਰ ਦਾ ਮੇਨ ਗੇਟ ਛੋਟਾ ਹੈ ਤਾਂ ਅੱਜ ਹੀ ਗੌਰ ਕਰੋ, ਕਿਤੇ ਇਹ ਨਾ ਹੋਵੇ ਕਿ ਕੋਈ ਬੰਦਾ ਤੁਹਾਡੇ ਘਰ ਦਾ ਗੇਟ ਟੱਪ ਕੇ ਅੰਦਰ ਵੜ ਜਾਏ ਤੇ ਫਿਰ ਤੁਹਾਡਾ ਨੁਕਸਾਨ ਕਰ ਦੇਵੇ। ਜੀ ਹਾਂ, ਅਜਿਹਾ ਹੀ ਇੱਕ ਹੈਰਾਨ ਕਰਕੇ ਰੱਖ ਦੇਣ ਵਾਲਾ ਮਾਮਲਾ ਜ਼ਿਲ੍ਹਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇਸ ਵੀਡੀਓ ਦੇ ਵਿੱਚ ਇਹ ਬੰਦਾ ਘਰ ਦੇ ਵੱਲ ਤੁਰਿਆ ਜਾ ਰਿਹਾ ਦਿਖਾਈ ਦੇ ਰਿਹਾ ਤੇ ਅੱਗੇ ਜੋ ਇਹ ਕਾਰਾ ਕਰਨ ਵਾਲਾ ਹੈ, ਉਹ ਸੀਨ ਦੇਖ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਹੁਣ ਦੇਖੋ, ਪਹਿਲਾਂ ਤੋਂ ਹੀ ਅੰਦਰ ਵੜੇ ਚੋਰ ਘਰ ਦੇ ਅੰਦਰੋਂ ਗੈਸ ਸਿਲੰਡਰ ਚੁੱਕ ਗੇਟ ਦੇ ਉੱਤੋਂ ਦੀ ਬਾਹਰਲੇ ਚੋਰ ਨੂੰ ਫੜਾ ਰਿਹਾ, ਜੋ ਕਿ ਬਾਹਰ ਵਾਲਾ ਚੋਰ ਉੱਥੋਂ ਸਿਲੰਡਰ ਨੂੰ ਲੈ ਕੇ ਫਰਾਰ ਹੋ ਗਿਆ। ਜੇਕਰ ਇਸ ਦੀ ਵੀਡੀਓ ਨਾ ਬਣਦੀ ਤਾਂ ਸ਼ਾਇਦ ਕਿਸੇ ਨੂੰ ਵੀ ਯਕੀਨ ਤੱਕ ਨਹੀਂ ਸੀ ਹੋਣਾ। ਇਸ ਘਟਨਾ ਤੋਂ ਬਾਅਦ ਘਰ ਦੇ ਮਾਲਕ ਬਜ਼ੁਰਗਾਂ ਨੇ ਜਦੋਂ ਸਵੇਰੇ ਉੱਠ ਕੇ ਚਾਹ ਬਣਾਉਣੀ ਸੀ ਤਾਂ ਉਹਨਾਂ ਦੇਖਿਆ ਕਿ ਉੱਥੇ ਸਿਲੰਡਰ ਮੌਜੂਦ ਨਹੀਂ ਸੀ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ।
ਮੇਰਾ ਨਾਂ ਤਾਂ ਕਸ਼ਲਿਆ ਹੈ।
ਤਾਂ ਮਤਲਬ ਕੀ ਗੱਲਬਾਤ ਹੋਈ, ਕੀ ਘਟਨਾ ਵਾਪਰੀ?
ਬਸ ਸੁੱਤੇ ਪਏ ਆ, ਕੋਈ ਪਤਾ ਨਹੀਂ ਲੱਗਾ। ਇੱਥੋਂ ਹੀ ਉਤਰਿਆ ਤੇ ਇੱਥੋਂ ਹੀ ਸਿਲੰਡਰ ਫੜਾਤਾ ਸੋ ਮੋਢੇ ਤੇ ਚੁੱਕ ਕੇ ਤੇ ਲੈ ਉਧਰ ਪਹਿਲਾਂ ਲਗਿਆ ਮੋਟਰਸਾਈਕਲ, ਉਥੋਂ ਰੇੜ ਕੇ ਲਿਆਇਆ ਹੈ। ਹਾਂ, ਰੇੜ ਕੇ ਲਿਆਇਆ ਮੋਟਰਸਾਈਕਲ, ਹੌਲੀ ਹੌਲੀ ਰੇੜੀ ਲਿਆਂਦਾ, ਰੇੜੀ ਲਿਆਂਦਾ ਤੇ ਬੰਨੀ ਤੇ ਚੜ੍ਹ ਕੇ ਤੇ ਫੜ ਲਿਆ ਸੋ। ਦੋ ਜਣੇ ਆਏ ਨੇ ਤੇ ਲੈ ਕੇ ਗਏ। ਰਾਤ ਦੇ ਢਾਈ ਵਜੇ ਸੀ। ਮੈਂ ਤਾਂ ਸਵੇਰੇ ਚਾਹ ਲੱਗੀ ਆ ਬਣਾਉਣ ਤੇ ਸਿਲੰਡਰ ਹੀ ਨਹੀਂ ਬਲਿਆ ਤੇ ਮੈਂ ਕਿਹਾ ਕੀ ਗੱਲ, ਸਿਲੰਡਰ ਮੁੱਕ ਗਿਆ ਹੋਵੇ, ਤੇ ਜੇ ਮੈਂ ਵੇਖਿਆ ਤੇ ਸਿਲੰਡਰ ਕੋਈ ਵੀ ਨਾ।
ਕਿੰਨੇ ਜਣੇ ਸੀਗੇ?
ਦੋ ਜਣੇ ਮੋਟਰਸਾਈਕਲ ਤੇ ਦੋ ਜਣੇ ਆਏ ਨੇ।
ਠੀਕ। ਹੂੰ।
ਮੋਟਰਸਾਈਕਲ ਉਧਰੋਂ ਰੇੜ ਕੇ ਲਿਆਏ ਨੇ ਉਸ ਗਲੀ ਚੋਂ।
ਕੋਈ ਹਥਿਆਰ ਵੀ ਸੀਗੇ ਉਹਨਾਂ ਕੋਲ?
ਇੱਕ ਨਾ ਇੱਕ ਹੀ ਲਈ ਫਿਰਦਾ ਸੀ ਕਾਪਾ ਗਲੀ 'ਚ, ਜਿਹਨੇ ਸਿਲੰਡਰ ਫੜਾਇਆ ਹੈ।
ਹੂੰ। ਹੂੰ।
ਪਹਿਲਾਂ ਲਈ ਫਿਰੇ, ਦੋ ਕੁ ਗੇੜੇ ਕੱਢੇ ਸੋ ਕਾਪੇ ਨਾਲ ਤੇ ਫਿਰ ਉੱਤੋਂ ਦੀ ਚੜ੍ਹ ਕੇ ਤੇ ਉਤਰਿਆ ਹੈ। ਛਾਲ ਮਾਰ ਕੇ ਤੇ ਕੱਢਿਆ ਸੋ, ਕੱਢ ਕੇ ਮੋਢੇ ਤੇ ਚੁੱਕ ਕੇ ਤੇ ਫੜਾਇਆ ਸੋ।
ਹੂੰ।
ਫਿਰ ਰਾਤ ਦੇ ਢਾਈ ਵਜੇ ਪੁੱਤਰ ਕਿੱਥੇ ਹਲੇ ਅੱਖ ਤਾਂ ਲੱਗ ਹੀ ਜਾਂਦੀ ਹੈ।
ਹੂੰ। ਕੱਲਾ ਸਿਲੰਡਰ ਹੀ ਲੈ ਕੇ ਗਏ ਜਾਂ ਹੋਰ?
ਹਾਂ, ਨਹੀਂ, ਇਕੱਲਾ ਸਿਲੰਡਰ ਹੀ ਹੈ।
ਅਹ ਭਾਜੀ, ਕੀ ਨਾਮ ਕੀ ਤੁਹਾਡਾ?
ਸੁਮਿਤ ਕੁਮਾਰ।
ਅਹ ਸੁਮਿਤ ਜੀ, ਕਿਵੇਂ ਦੇਖਦੇ ਹੋ ਲਗਾਤਾਰ ਹੀ ਚੋਰੀਆਂ ਜਿਹੜੀਆਂ ਵਾਪਰ ਰਹੀਆਂ?
ਸਰ, ਇਹ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਜੀ। ਬਹੁਤ ਹਾਲਾਤ ਖਰਾਬ ਹੋ ਰਹੇ ਨੇ।
ਹੂੰ।
ਦਿਨ ਰਾਤ ਸ਼ਰੇਆਮ ਕਾਪੇ ਲੱਗੇ ਚੋਰ ਚੱਲੇ ਫਿਰਦੇ ਨੇ ਚੋਰ।
ਹੂੰ।
ਕੱਲ ਰਾਤ ਦੀ ਗੱਲ ਹੀ ਹੈ, ਆਪਣੇ ਆ ਸਾਹਮਣੇ ਵਾਲੇ ਘਰ ਜਿੰਨੀ ਚੋਰੀ ਹੋ ਗਈ ਹੈ, ਸਿਲੰਡਰ ਲੈ ਕੇ ਚਲੇ ਗਏ ਨੇ।
ਹੂੰ। ਹੂੰ।
ਪ੍ਰਸ਼ਾਸਨ ਨੂੰ ਚਾਹੀਦਾ ਥੋੜਾ ਧਿਆਨ ਦੇਣਾ, ਤਾਂ ਲਗਾਤਾਰ ਵਾਰਦਾਤਾਂ ਵਧੀ ਜਾ ਰਹੀਆਂ ਨੇ।
ਹੂੰ। ਤੇ ਕਿੰਨਾ ਕੁ ਜਿਹੜਾ ਲੋਕਾਂ ਵਿੱਚ ਡਰ ਜਿਹੜਾ ਉਹ ਪਾਇਆ ਜਾ ਰਿਹਾ?
ਬਹੁਤ ਡਰ ਹੀ ਹੈ, ਤਾਂ ਕੋਈ ਆਪਣਾ ਸਮਾਨ ਨਹੀਂ ਕੋਈ ਰੱਖ ਸਕਦਾ ਕੋਈ ਸੇਫ।
ਹੂੰ।
ਬੜੀ ਮੁਸ਼ਕਿਲ ਹੋ ਰਹੀ ਹੈ, ਆਣਾ ਜਾਣਾ ਮੁਸ਼ਕਿਲ ਹੋਇਆ ਪਿਆ।
ਹੂੰ। ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਹੈ ਥੋੜਾ ਆਪਣਾ ਦਿਖਾਣ, ਕੰਮ ਕਰਨ, ਪਕੜਨ ਵਾਸਤੇ ਇਹਨਾਂ ਨੂੰ। ਤੇ ਸੁੱਤੇ ਹੋਏ ਆ ਸਾਰਾ ਪ੍ਰਸ਼ਾਸਨ।
ਇਸ ਮੌਕੇ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਚੋਰਾਂ ਨੇ ਘਰ ਦੇ ਵਿੱਚ ਵੜ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਬਾਅਦ ਦੇ ਵਿੱਚ ਸਿਲੰਡਰ ਚੁੱਕ ਕੇ ਫਰਾਰ ਹੋ ਗਏ, ਜਿਸ ਦੇ ਬਾਬਤ ਉਹਨਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਖੈਰ, ਜੇਕਰ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਕੂਕ ਦੀ ਨੀਂਦ ਸੁੱਤਾ ਪਿਆ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।